ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਾਰਮੂਲਾ ਲੈ ਕੇ ਆਏ ਹਾਂ। ਕੱਟੀ, ਕੱਟਾ, ਬੱਸੀ ਕੋਈ ਵੀ ਤੁਸੀਂ ਕਾਫ ਜਿਹੜਾ ਤਿਆਰ ਕਰਨਾ ਚਾਹੁੰਦੇ ਹੋ। ਬਹੁਤ ਭਰਾਵਾਂ ਦੇ ਫੋਨ ਵੀ ਆਏ ਸੀ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਜਿਹੜੇ ਵੀ ਨਹੀਂ ਭਰਾ ਨੇ ਦੇਖੀ ਉਹ ਤੁਸੀਂ ਵੀਡੀਓ ਆਪਣੇ ਦੇਖ ਸਕਦੇ ਹੋ ਜਾ ਕੇ ਚੈਨਲ ਦੇ ਉੱਪਰ। ਤੇ ਉਹ ਵੀਡੀਓ ਨੂੰ ਬਹੁਤ ਭਰਾਵਾਂ ਨੇ ਪਿਆਰ ਦਿੱਤਾ, ਜਿਹੜੀ ਡੇਢ ਲੱਖ ਦੇ ਲਗਭਗ ਪਹੁੰਚ ਚੁੱਕੀ ਆ ਉਹ ਵੀਡੀਓ। ਤੇ ਉਸ ਵੀਡੀਓ ਦੇ ਵਿੱਚ ਫੋਨ ਵੀ ਬਹੁਤ ਆਏ ਸੀ ਤੇ ਕਮੈਂਟ ਵੀ ਬਹੁਤ ਆਏ ਭਰਾਵਾਂ ਦੇ ਕਿ ਸਾਨੂੰ ਕੋਈ ਇਹੋ ਜਿਹਾ ਹੋਰ ਨੁਕਤਾ ਦੱਸੋ ਤੁਸੀਂ ਜਿਹੜੇ ਨਾਲ ਤਾਂ ਸਸਤਾ ਪਵੇ, ਨਾਲੇ ਸਾਡਾ ਜਿਹੜਾ ਕਾਫ ਆ, ਕੱਟਾ ਜਾਂ ਕੱਟੀ ਕੋਈ ਵੀ ਜਾਂ ਬੱਸੀ ਤਿਆਰ ਕਰਨੀ ਚਾਹੁੰਦੇ ਆ ਤੇ ਉਹ ਰਾਜੀ ਵੀ ਹੋਵੇ ਤੇ ਛੇਤੀ ਤਿਆਰ ਹੋਵੇ। ਜਿਵੇਂ ਕਿ ਹੁਣ ਆਪਾਂ ਦੇਣੇ ਆ ਕਿਸਾਨ ਦੋਸਤੋ, ਜਿੰਨੇ ਵੀ ਕਿਸਾਨ ਭਰਾ ਗਏ ਮੈਡੀਕਲ ਤੇ ਥੋੜਾ ਫੋਕਸ ਜ਼ਿਆਦਾ ਕਰਦੇ ਆ। ਜਿਵੇਂ ਮੈਡੀਕਲ ਦੇ ਉੱਪਰ ਬਹੁਤ ਦਵਾਈਆਂ ਆਉਂਦੀਆਂ, ਜਿਵੇਂ ਲੋਕਲ ਦਵਾਈਆਂ ਹੋ ਗਈਆਂ, ਪਾਊਡਰ ਫਾਰਮ ਦੇ ਵਿੱਚ ਹੋ ਗਈਆਂ ਜਾਂ ਗੋਲੀਆਂ ਹੋ ਗਈਆਂ ਜਾਂ ਟੀਕੇ ਹੋ ਗਏ, ਤੇ ਇਹਨਾਂ ਦੇ ਨਾਲ ਜਿਹੜਾ ਆਪਾਂ ਕੋਈ ਵੀ ਕੱਟੀ ਆ ਜਾਂ ਬੱਸੀ ਆ ਤਿਆਰ ਕਰਦੇ ਆ, ਉਹਦੇ ਨਾਲ ਛੇਤੀ ਤਿਆਰ ਜ਼ਰੂਰ ਛੇਤੀ ਹੋਊਗੀ ਤੇ ਪਰ ਉਹ ਲੰਮਾ ਸਮਾਂ ਆਪਾਂ ਨੂੰ ਦੁੱਧ ਨਹੀਂ ਦਊਗੀ, ਲੰਮੇ ਸਮੇਂ ਤੱਕ ਆਪਾਂ ਨੂੰ ਉਹ ਜਿਹੜਾ ਸੂਏ ਨਹੀਂ ਦਊਗੀ। ਜਿਵੇਂ ਕਿ ਇੱਕ ਆਪਣੇ ਸਕੀਰੀ ਦੇ ਵਿੱਚ ਮੱਝ ਹੈ ਤੇ ਉਹ ਤੁਸੀਂ ਸੱਚ ਨਹੀਂ ਮੰਨਣਾ, ਪੱਚੀਵੇਂ ਸੂਏ ਮੱਝ ਹੈ ਤੇ ਹਜੇ ਵੀ ਦੇਖਣ ਨੂੰ ਉਹ ਇਸ ਤਰ੍ਹਾਂ ਦੀ ਲੱਗਦੀ ਹੈ ਜਿਵੇਂ ਉਹ ਤੀਜੇ ਚੌਥੇ ਸੂਏ ਹੁੰਦੀ ਆ, ਕਿਉਂਕਿ ਉਹ ਨਾਰਮਲ ਖੁਰਾਕ ਨਾਲ ਪਲੀ ਹੋਈ ਹੈ ਤੇ ਉਹ ਜਿੰਨੇ ਮਰਜ਼ੀ ਸੂਏ ਲੈ ਲੈਣ ਉਹ ਉਸੇ ਤਰ੍ਹਾਂ ਹੀ ਰਹੂਗੀ ਉਹਦੀ ਬਣਤਰ। ਜਿਹੜੀ ਆਪਾਂ ਕੋਈ ਵੀ ਚੀਜ਼ ਜੇ ਆਪਾਂ ਆਪਦੇ ਤੇ ਲਾਈਏ, ਇੱਕ ਤਾਂ ਆਪਾਂ ਦੇਸੀ ਖੁਰਾਕ ਦੇ ਨਾਲ ਕੋਈ ਵੀ ਭਲਵਾਨ ਦੇਸੀ ਖੁਰਾਕ ਦੇ ਨਾਲ ਲੜਦਾ ਗਾ, ਉਹ ਲੰਮੇ ਸਮੇਂ ਤੱਕ ਉਹ ਭੁਲੂਗਾ। ਤੇ ਜੇ ਮੈਡੀਕਲ ਦੇ ਨਾਲ ਜਿਵੇਂ ਪ੍ਰੋਟੀਨਾਂ ਖਾ ਕੇ ਜਾਂ ਕੋਈ ਟੀਕੇ ਲਾ ਕੇ ਭਲਵਾਨ ਬਣਦਾ, ਉਹ ਥੋੜੇ ਸਮੇਂ ਤੱਕ ਵਧੀਆ ਰਹੂਗਾ, ਸਰੀਰ ਵੀ ਵਧੀਆ ਉਹਦਾ ਦਿਖਾਈ ਦਊਗਾ ਵੀ ਮਸਲ ਮੁਸਲ ਉੱਠਣਗੇ, ਤੇ ਬਾਅਦ ਦੇ ਵਿੱਚ ਉਹ ਸਰੀਰ ਜਿਹੜਾ ਖੁਰ ਜਾਂਦਾ ਹੈਗਾ। ਤੇ ਜਿਹੜਾ ਮਿਹਨਤ ਕਰਕੇ ਸਰੀਰ ਬਣਾਇਆ ਵਾ ਜਾਂ ਦੇਸੀ ਖੁਰਾਕਾਂ ਕਰਕੇ ਬਣਾਇਆ ਵਾ, ਉਹ ਸਰੀਰ ਜਿਸੇ ਦਾ ਬਣ ਗਿਆ ਜਿਹੇ ਦਾ ਵੈਸੇ ਹੀ ਰਹੂਗਾ। ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਦੇਸੀ ਖੁਰਾਕ ਦੇ ਨਾਲ ਪਸ਼ੂ ਕਿਵੇਂ ਛੇਤੀ, ਜਿਵੇਂ ਕੱਟਾ ਕੱਟੀ ਕੋਈ ਵੀ ਬੱਸੀ ਛੇਤੀ ਤਿਆਰ ਕਰਨਾ ਕਿਵੇਂ ਕਰਨਾ ਉਹ ਜਾਣਦੇ ਆ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਆਪਾਂ ਇਸੇ ਤਰ੍ਹਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਤੁਹਾਨੂੰ ਆਪਾਂ ਇਹਨਾਂ ਦਾ ਦੇਸੀ ਖੁਰਾਕ ਦੱਸਾਂਗੇ, ਕੋਈ ਵੀ ਆਪਾਂ ਨੂੰ ਫੀਡ ਪਾਉਣ ਦੀ ਜ਼ਰੂਰਤ ਨਹੀਂ, ਤੁਹਾਨੂੰ ਤਿੰਨ ਚਾਰ ਚੀਜ਼ਾਂ ਘਰੇ ਹੀ ਲਿਖਾ ਦਿਆਂਗੇ ਤੇ ਉਹਦੇ ਨਾਲ ਹੀ ਨਾਲ ਤਾਂ ਤੁਹਾਡੇ ਜਿਹੜੇ ਕੱਟਾ ਜਾਂ ਕੱਟੀ ਜਾਂ ਬੱਸੀ ਕੋਈ ਵੀ ਕਾਫ ਤਿਆਰ ਕਰਨਾ ਚਾਹੁੰਦੇ ਹੋ ਤੁਸੀਂ ਤੇ ਬਹੁਤ ਛੇਤੀ ਤਿਆਰ ਹੋਊਗੀ। ਤੇ ਪਹਿਲਾਂ ਆਪਾਂ ਕਰਾਂਗੇ ਗੱਲ, ਜਿਵੇਂ ਹੁਣ ਮੈਂ ਬਹੁਤ ਦੇਣਾ ਵੀਡੀਓ ਵੀ ਦੇਣੇ ਆਪਾਂ ਸੋਸ਼ਲ ਮੀਡੀਆ ਤੇ, ਜਿਵੇਂ ਬੜਾ ਕਾਫ ਹੋ ਗਿਆ, ਛੋਟਾ ਕਾਫ ਹੋ ਗਿਆ, ਕਾਫ ਪਲੱਸ ਹੋ ਗਿਆ, ਇਹ ਜਿਹੀਆਂ ਚੀਜ਼ਾਂ ਦੇ ਨਾਲ ਬਹੁਤ ਭਰਾ ਜਿਹੜੇ ਕਟਰੂ ਬਸਰੂ ਤਿਆਰ ਕਰ ਰਹੇ ਆ।
ਉਹਦੇ ਨਾਲ ਨੁਕਸਾਨ ਹੋਊਗਾ ਕਿਸਾਨ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਲੰਮੇ ਸਮੇਂ ਤੱਕ ਆਪਾਂ ਪਸ਼ੂਆਂ ਤੇ ਜੇ ਸਿਹਤ ਤੇ ਖਿਆਲ ਵੀ ਰੱਖਣਾ ਹੈਗਾ। ਜੇ ਆਪਾਂ ਪਸ਼ੂ ਦੀ ਸਿਹਤ ਤੇ ਖਿਆਲ ਨਹੀਂ ਰੱਖਦੇ ਹੈਗੇ ਤਾਂ ਫਿਰ ਆਪਾਂ ਉਹਦੇ ਤੇ ਕੰਮ ਨਹੀਂ ਕਰ ਸਕਦੇ ਪਸ਼ੂ ਪਾਲਣ ਦੇ ਵਿੱਚ। ਪਸ਼ੂ ਪਾਲਣ ਦੇ ਵਿੱਚ ਜੇ ਤੁਸੀਂ ਕਾਮਯਾਬ ਹੋਣਾ ਤਾਂ ਤੁਸੀਂ ਆਪਦੇ ਦੇਸੀ ਨੁਕਤਿਆਂ ਦੇ ਨਾਲ ਪਸ਼ੂ ਨੂੰ ਤਿਆਰ ਕਰੋ। ਜਿਵੇਂ ਕਿ ਆਪਣੇ ਪਹਿਲਾਂ ਬਜ਼ੁਰਗ ਹੀ ਲਾ ਲਓ, ਬਜ਼ੁਰਗ ਆਪਣੇ ਕਿਹੜੇ ਕੱਟੀਆਂ ਬੱਸੀਆਂ ਨੂੰ ਮੈਡੀਕਲ ਤੋਂ ਲਿਆ ਕੇ ਦਵਾਈਆਂ ਦਿੰਦੇ ਸੀ ਜਾਂ ਉਹਨਾਂ ਨੂੰ ਲੀਵਰ ਟੋਨਿਕ ਦਿੰਦੇ ਸੀ ਜਾਂ ਵਿਟਾਮਿਨ ਐਚ ਦਿੰਦੇ ਸੀ, ਫਿਰ ਵੀ ਕਿੰਨੇ ਛੇਤੀ ਛੇਤੀ ਕਟਰੂ ਬਸਰੂ ਜਿਹੜੇ ਵਧੀਆ ਤਿਆਰ ਹੋ ਜਾਂਦੇ ਸੀ। ਤੇ ਆਪਾਂ ਤੁਹਾਨੂੰ ਦੱਸਾਂਗੇ ਲੀਵਰ ਟੋਨਿਕ ਦਾ ਕੰਮ, ਤੁਹਾਨੂੰ ਦੱਸਦੇ ਹਾਂ ਵੀ ਘਰੇ ਹੀ ਕਿਵੇਂ ਤਿਆਰ ਕਰਨਾ। ਪਹਿਲਾਂ ਤੁਸੀਂ ਕਿਸਾਨ ਦੋਸਤੋ ਲੱਸੀ ਲੈ ਲੈਣੀ, ਆਪਣੇ ਲੱਸੀ ਹਰੇਕ ਪਸ਼ੂ ਪਾਲਕ ਭਰਾ ਦੇ ਘਰੇ ਹੁੰਦੀ ਆ। ਲੱਸੀ ਦਾ ਗਲਾਸ ਲੱਸੀ ਦਾ ਲੈ ਲੈਣਾ ਤੁਸੀਂ, ਇੱਕ ਚਮਚਾ ਉਹਦੇ ਵਿੱਚ ਨੂਣ ਦਾ ਪਾ ਲਓ ਤੇ ਦਸ ਤੋਂ ਵੀਹ ਗ੍ਰਾਮ ਸਰ੍ਹੋਂ ਦਾ ਤੇਲ ਪਾ ਲਓ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਕਟਰੂ ਬਸਰੂ ਨੂੰ ਉਵੇਂ ਹੀ ਪਿਆ ਦਿਓ ਤੁਸੀਂ। ਜੇ ਪੀਂਦਾ ਠੀਕ ਆ, ਜੇ ਨਹੀਂ ਪੀਂਦਾ ਤਾਂ ਤੁਸੀਂ ਸਿਰੰਜ ਲੈ ਲਓ, ਸਿਰੰਜ ਨਾਲ ਭਰ ਕੇ ਤੇ ਉਹਦੇ ਮੂੰਹ 'ਚ ਹੌਲੀ ਹੌਲੀ ਉਹਨੂੰ ਜਿਵੇਂ ਜਿਵੇਂ ਪੀਂਦਾ ਉਵੇਂ ਉਸ ਤਰ੍ਹਾਂ ਪਿਆ ਦਿਓ। ਹੌਲੀ ਹੌਲੀ ਪੀਣ ਲੱਗ ਗਿਆ ਤਾਂ ਦਸਾਂ ਵੀਹਾਂ ਦਿਨਾਂ ਦੇ ਵਿੱਚ ਪਸ਼ੂ ਗਿੱਝ ਜਾਂਦਾ ਲੱਸੀ ਪੀਣ। ਤੇ ਲੀਵਰ ਟੋਨਿਕ ਦੇਣ ਦੀ ਤੁਹਾਨੂੰ ਲੋੜ ਹੀ ਨਹੀਂ ਬਿਲਕੁਲ ਵੀ। ਇਹ ਨੁਕਤਾ ਹੋ ਗਿਆ ਇੱਕ ਤਾਂ। ਨੰਬਰ ਦੋ ਤੇ ਤੁਸੀਂ ਜੇ ਬੜਾ ਕਾਫ ਛੋਟਾ ਕਾਫ ਹੈ ਜੇ ਪਾਊਡਰ ਚਾਰਨ ਨਾਲੋਂ ਤੁਹਾਨੂੰ ਦੱਸ ਦੇਣਾ ਜੇ ਮੇਨ ਚੀਜ਼ ਪ੍ਰੋਟੀਨ ਨਹੀਂ ਜ਼ਿਆਦੇ, ਜਿੰਨੀ ਆਪਾਂ ਪ੍ਰੋਟੀਨ ਜ਼ਿਆਦੇ ਕਟਰੂ ਬਸਰੂ ਨੂੰ ਦੇਵਾਂਗੇ ਉਨੀ ਛੇਤੀ ਤਿਆਰ ਹੋਊਗਾ। ਤੁਸੀਂ ਨੰਬਰ ਇੱਕ ਤੇ ਕੀ ਲੈਣਾ, ਪੱਚੀ ਕਿਲੋ ਛੋਲੇ ਲੈ ਲਓ, ਪੱਚੀ ਕਿਲੋ ਸੋਇਆਬੀਨ ਲੈ ਲਓ, ਪੱਚੀ ਕਿਲੋ ਮੱਕੀ ਲੈ ਲਓ, ਪੱਚੀ ਕਿਲੋ ਕਣਕ ਲੈ ਲਓ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਫੈਕਟਰੀ ਦੇ ਵਿੱਚੋਂ ਮਿਕਸ ਕਰਾ ਲਿਓ, ਵਿੱਚ ਕਿਲੋ ਨੂਣ ਪਵਾ ਲਿਓ, ਕਿਲੋ ਮਿੱਠਾ ਸੋਡਾ ਪਵਾ ਲਿਓ ਜੇ ਪਵਾਉਣਾ। ਤੇ ਤੁਸੀਂ ਉਹਨੂੰ ਕੀ ਕਰਨਾ, ਕਿਲੋ ਉਸ ਵੇਲੇ ਕਿਲੋ ਉਸ ਵੇਲੇ, ਤੇ ਬਹੁਤ ਛੇਤੀ ਤਿਆਰ ਹੋਊਗਾ। ਜੇ ਤੁਹਾਡੀ ਝੋਟੀ ਆ ਤਾਂ ਸੋਲਾਂ ਸਤਾਰਾਂ ਮਹੀਨੇ ਦੇ ਵਿੱਚ ਉਹ ਗੱਭਣ ਹੋਣ ਦੇ ਯੋਗ ਹੋ ਜਾਊਗੀ। ਆਪਾਂ ਵੀ ਫਾਰਮੂਲਾ ਇਹੀ ਵਰਤਦੇ ਆ ਜ਼ਿਆਦਾ, ਤੇ ਤੁਹਾਨੂੰ ਇੱਕ ਕਿਸਾਨ ਭਰਾ ਦੇ ਨਾਲ ਮਿਲਾਵਾਂਗੇ ਕਿਤੇ ਜੇ ਸਮਾਂ ਲੱਗਿਆ। ਤੇ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਜਿਹੜੀ ਬੈੜ ਗੱਭਣ ਹੋ ਗਈ, ਇੱਕ ਮਹੀਨੇ ਦੀ ਗੱਭਣ ਆ ਉਹ ਸਾਲ ਤੋਂ ਪਹਿਲਾਂ ਪਹਿਲਾਂ, ਤੇ ਇੱਕ ਹੋਰ ਕਿਸਾਨ ਭਰਾ ਨੇ ਆਪਣਾ ਇਹੀ ਫਾਰਮੂਲਾ ਵਰਤਿਆ ਸੀਗਾ ਤੇ ਉਹ ਗਿਆਰਾਂ ਮਹੀਨਿਆਂ ਦੀ ਜਿਹੜੀ ਇੱਕ ਵਾਰੀ ਹੀਟ ਦੇ ਵਿੱਚ ਆ ਚੁੱਕੀ ਆ। ਤੇ ਤੁਸੀਂ ਇਸ ਤਰ੍ਹਾਂ ਦੇਸੀ ਫਾਰਮੂਲਿਆਂ ਦੇ ਨਾਲ ਬਹੁਤ ਛੇਤੀ ਤਿਆਰ ਕਰ ਸਕਦੇ ਹੋ। ਤੇ ਆਪਾਂ ਨੂੰ ਜੇ ਮੈਡੀਕਲ ਤੋਂ ਜ਼ਿਆਦਾ ਆਪਾਂ ਦਵਾਈਆਂ ਲਿਆ ਕੇ ਮਹਿੰਗਾ ਮਹਿੰਗਾ ਖਰਚਾ ਕਰਾਂਗੇ ਪਸ਼ੂ ਤੇ, ਓਨਾ ਖਰਚਾ ਤਾਂ ਆਪਾਂ ਪਸ਼ੂ ਨੂੰ ਮੁੜ ਕੇ ਮੋੜਦਾ ਨਹੀਂ ਆਪਾਂ ਨੂੰ। ਬਹੁਤ ਭਰਾ ਤਾਂ ਦੁੱਧ ਵੀ ਜੇ ਦਸ ਕਿਲੋ ਮੱਝ ਥੱਲੇ ਦੁੱਧ ਆ ਤਾਂ ਉਹਨੂੰ ਅੱਠ ਅੱਠ ਕਿਲੋ ਦੁੱਧ ਪਿਆਈ ਜਾਂਦੇ ਆ। ਅੱਠ ਅੱਠ ਕਿਲੋ ਦੁੱਧ ਪਿਆ ਕੇ ਆਪਾਂ ਮੁੜ ਕੇ ਉਹਦੀ ਕੀਮਤ ਆ ਉਹੀ ਸੱਠ ਸੱਤਰ ਹਜ਼ਾਰ ਅੱਸੀ ਹਜ਼ਾਰ ਦੀ ਵਿਕਣੀ ਆ, ਤੇ ਉਹਦੇ ਖਰਚਾ ਜ਼ਿਆਦਾ ਕਰ ਲਾਂਗੇ ਆਪਾਂ, ਆਮਦਨ ਆਪਾਂ ਨੂੰ ਘੱਟ ਆ। ਜੇ ਦੁੱਧ ਥੋੜਾ ਆਪਣੇ ਪਸ਼ੂ ਥੱਲੇ ਤਾਂ ਓਨਾ ਹੀ ਦੁੱਧ ਦਿਓ ਉਹਨੂੰ, ਇੱਕ ਥਣ ਦਾ ਜਾਂ ਦੋ ਥਣ ਦਾ ਜੇ ਜ਼ਿਆਦਾ ਦੁੱਧ ਆ ਤਾਂ। ਤੁਸੀਂ ਨਾਲ ਨਾਲ ਤੁਸੀਂ ਇਹ ਖੁਰਾਕ ਘਰ ਦੀ ਫੀਡ ਤਿਆਰ ਕਰਕੇ ਪਾਓਗੇ ਤਾਂ ਆਪੇ ਤੁਹਾਨੂੰ ਰਿਜ਼ਲਟ ਮਿਲ ਜਾਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਪਹਿਲਾਂ ਭਰਾ ਆਪਣੇ ਨਾਲ ਜੁੜੇ ਵੇ ਆ ਉਹਨਾਂ ਨੂੰ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਤੇ ਨਵੇਂ ਜਿਹੜੇ ਭਰਾ ਜੁੜਦੇ ਆ ਉਹਨਾਂ ਨੂੰ ਆਪਾਂ ਦੱਸਦੇ ਰਹਿੰਦੇ ਆ।
ਤਿਆਰ ਹੋ, ਆਪਾਂ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ ਤੇ ਵੀਡੀਓ ਦੇਖਣ ਲਈ ਜਿਹੜਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।